ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ ਵੀਰੇ, ਅੱਜ ਆਪਾਂ ਤਕਰੀਬਨ ਬਾਰਾਂ ਕੁ ਕਿੱਲਿਆਂ ਦੀ, ਦੋ ਕਿਆਰੀਆਂ ਛੇ ਛੇ ਕਿੱਲਿਆਂ ਦੀਆਂ, ਪੰਦਰਾਂ ਸੌ ਨੌ ਦੀਆਂ ਫੇਰ ਮੰਨ ਪਨੀਰੀ ਬੀਜ ਰਹੇ ਹਾਂ ਆਪਾਂ। ਤੇ ਆਹ ਦੇਖੋ, ਅੱਜ ਆਪਾਂ ਅੱਠ ਕੁ ਘੰਟੇ ਭਿਉਂ ਕੇ, ਅੱਠ ਕੁ ਘੰਟੇ ਆਪਾਂ ਭਿਉਂਤੀ ਆ ਇਹ। ਭਿਉਂ ਕੇ ਉਦੋਂ ਬਾਅਦ ਇਹਨੂੰ ਕੱਢ ਕੇ ਬਸ ਮਾੜਾ ਜਿਹਾ ਨਿਚੋੜ ਕੇ ਤੇ ਫਿਰ ਪਾਣੀ ਦੀ ਭਰ ਕੇ ਆਪਾਂ ਅੱਜ ਸਿੱਟਾ ਦੇ ਰਹੇ ਹਾਂ। ਦੇਖੋ, ਸਾਰੇ ਤਜਰਬੇ ਕਰਨੇ ਆ ਆਪਾਂ। ਪਹਿਲਾਂ ਤਿੰਨ ਕਿਆਰੀਆਂ ਤੇ ਦੋ ਉਧਰਲੀ ਸਾਈਡ, ਪੰਜ ਕਿਆਰੀਆਂ ਸੁੱਕੇ ਦੀਆਂ ਲਾਈਆਂ ਨੇ ਤੇ ਆਹ ਦੋ ਕਿਆਰੀਆਂ ਆਪਾਂ ਲਾਈਆਂ ਨੇਗੀਆਂ ਭਿਉਂ ਕੇ ਅੱਠ ਘੰਟੇ ਤੇ ਉਦੋਂ ਬਾਅਦ ਪਾਣੀ ਨਾਲ ਭਰ ਕੇ ਸਿੱਟਾ। ਤੇ ਪੈਰਾਂ ਵਾਲੇ ਥਾਵੇਂ ਇਸ ਤਰ੍ਹਾਂ ਸਿੱਟ ਲਾਂਗੇ ਹਲਕਾ ਹਲਕਾ ਇਸ ਤਰ੍ਹਾਂ। ਇਹਦਾ ਕੀ ਜਰਮੀਨੇਸ਼ਨ ਦਾ ਰਿਜ਼ਲਟ ਆਉਂਦਾ, ਉਹਦਾ ਕੀ ਆਉਂਦਾ। ਤੇ ਉਦੋਂ ਬਾਅਦ ਆਪਾਂ ਦੋ ਕੁ ਕਿਆਰੀਆਂ ਆਪਾਂ ਹੋਰ ਲਾਵਾਂਗੇ, ਉਹ ਲੇਟ ਲਾਉਣੀਆਂ ਨੇਗੀਆਂ, ਉਹ ਆਪਾਂ ਲਾਵਾਂਗੇ ਢੰਗੂਰ ਕੇ, ਜਦੋਂ ਮੰਨ ਲਓ ਵੀ ਲਗਭਗ ਪੰਜਾਹ ਸੱਠ ਘੰਟੇ ਭਿਉਂ ਕੇ ਫਿਰ ਬਾਰਾਂ ਘੰਟੇ ਆਪਾਂ ਉਹਨੂੰ ਬੋਰੀ ਥੱਲੇ ਛਾਵੇਂ ਰੱਖ ਕੇ ਜਦੋਂ ਢੰਗੂਰ ਗਈ ਤੇ ਫਿਰ ਆਪਾਂ ਉਦੋਂ ਬਾਅਦ ਲਾਵਾਂਗੇ ਉਹ। ਤੇ ਉਹਨਾਂ ਚੋਂ ਰਿਜ਼ਲਟ ਕਿਹੜਾ ਵਧੀਆ ਆਉਂਦਾ ਗਾ, ਉਹ ਜ਼ਰੂਰ ਆਪਾਂ ਸਾਂਝਾ ਕਰਾਂਗੇ ਜਰਮੀਨੇਸ਼ਨ ਦਾ, ਵੀ ਕਿਸ ਤਰ੍ਹਾਂ ਕਿਹੜੀ ਜਰਮੀਨੇਸ਼ਨ ਪਹਿਲਾਂ ਕਰਦੀ ਆ, ਕਿਹੜੀ ਆਪਾਂ ਨੂੰ ਮੰਨ ਲਓ ਵੀ ਬਾਅਦ ਚ ਕਰਦੀ ਹੈਗੀ। ਧੰਨਵਾਦ ਦੋਸਤੋ।